Welcome ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਟਰਾਲੀ ਵਿਕਾਊ, ਬਹੁਤ ਹੀ ਚੰਗੀ ਤੇ ਬਹੁਤ ਹੀ ਵਧੀਆ ਟਰਾਲੀ ਵਿਕਾਊ ਆ। ਵੀਡੀਓ ਤੁਹਾਨੂੰ ਸਾਰੀ ਆਪਾਂ ਦੇਖ ਸਕਦੇ ਹੋ ਚੱਲ ਰਹੀ ਆ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਓ ਸਬਸਕ੍ਰਾਈਬ। ਲੇਟੈਸਟ ਅਪਡੇਟ ਤੁਹਾਡੇ ਤੱਕ ਆਉਂਦੀ ਰਹੂਗੀ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ 4 ਤੋਂ 5 ਫੋਟੋਆਂ, ਸਾਰੀ ਜਾਣਕਾਰੀ ਮਸ਼ੀਨਰੀ ਬਾਰੇ ਭੇਜ ਸਕਦੇ ਹੋ, ਤੁਹਾਡੀ ਐਡ ਲੱਗ ਜੂਗੀ 1-2 ਦਿਨਾਂ ਦੇ ਅੰਦਰ ਅੰਦਰ। ਹੁਣ ਗੱਲ ਕਰਦੇ ਹਾਂ ਜਿਹੜੀ ਆਪਣੀ ਟਰਾਲੀ ਵਿਕਾਊ, ਸਾਈਜ਼ ਹੈਗਾ ਜੀ 16-7, 16-7 ਦੀ ਰੇਲ ਦਾ ਹਿੱਸਾ ਲੱਗਿਆ ਹੋਇਆ ਜੀ ਇਹਨੂੰ, 10 ਨਟੀ ਹੱਬ ਆ ਜੀ ਤੇ 10 ਇੰਚੀ ਚਾਸੀ ਲੱਗੀ ਹੋਈ ਆ। ਬਾਕੀ ਲਾਈਟਾਂ ਵਗੈਰਾ ਲੱਗੀਆਂ ਹੋਈਆਂ, ਚਾਸੀ ਨੂੰ ਸਪੋਰਟਾਂ ਵਗੈਰਾ ਵੀ ਲੱਗੀਆਂ ਹੋਈਆਂ। ਬਾਕੀ ਉੱਪਰ ਲੱਗਿਆ ਹੋਇਆ ਜੀ 3 ਫੁੱਟ ਜਾਲੀ ਵਾਲਾ ਬੈੱਡ, ਪਾਈਪਾਂ ਵਾਲਾ ਬੈੱਡ ਲੱਗਿਆ ਹੋਇਆ ਜੀ, ਲੇਜ਼ਰ ਕਟਿੰਗ ਵਾਲਾ, ਪਾਈਪਾਂ ਵਗੈਰਾ ਵੀ ਲੱਗੀਆਂ ਹੋਈਆਂ ਵਧੀਆ। ਤੇ ਬਾਕੀ ਹੁਣ ਤੁਸੀਂ ਦੇਖ ਸਕਦੇ 3 ਇੰਚੀ ਹੁੱਕ ਪਾਈ ਹੋਈ, ਮੱਛੀ ਗਾਟਾ ਜੀ, ਮੱਛੀ ਗਾਟਾ। ਚਾਰੋਂ ਟਾਇਰ ਚੰਗੇ ਆ, ਮੋਟੀ ਗੁੱਡੀ ਦੇ ਟਾਇਰ ਆ। ਬਾਕੀ ਸੇਲ ਦਾ ਮਾਲ ਲੱਗਿਆ ਹੋਇਆ ਸਾਰਾ। ਇਹ ਆਪਣੇ ਏਰੀਆ ਬਿਆਸ ਰਈਏ ਦੇ ਵਿੱਚ ਖੜ੍ਹੀ ਆ, ਅੰਮ੍ਰਿਤਸਰ ਜ਼ਿਲ੍ਹਾ ਪੈ ਜਾਂਦਾ ਵੀਰਾਂ ਨੂੰ। ਟਰਾਲੀ ਤੁਸੀਂ ਸਾਰੀ ਦੇਖ ਸਕਦੇ ਹੋ, ਰੰਗ ਵਗੈਰਾ 2K ਦਾ ਚੰਗਾ ਹੋਇਆ ਵਿਆ, ਰੰਗ ਵਗੈਰਾ ਵੇਖ ਲਓ ਵਿੱਚ ਸੀਸੇ ਅੱਗੋਂ ਪੂਰਾ ਚਮਕਦਾ। ਟਰਾਲੀ ਸਾਰੀ ਨਵੀਂ ਟਰਾਲੀ ਬਣੀ ਹੋਈ ਆ ਤੇ ਬੈੱਡ ਵਗੈਰਾ ਦੇਖ ਸਕਦੇ ਹੋ, ਡਾਲੇ ਵਗੈਰਾ ਤੇ ਵਧੀਆ ਚੰਗੀ ਸੀਨਰੀ ਵਗੈਰਾ ਵੀ ਲੱਗੀ ਹੋਈ ਆ, ਰੰਗ ਵਗੈਰਾ ਬਹੁਤ ਚੰਗਾ ਹੋਇਆ ਜੀ। ਅੰਮ੍ਰਿਤਸਰ ਏਰੀਆ ਦੇ ਵਿੱਚ ਖੜ੍ਹੀ ਆ। ਵੀਰ ਦਾ ਨੰਬਰ ਨੋਟ ਕਰ ਲਓ, 98782 99783। ਇਸ ਨੰਬਰ 'ਤੇ ਸੰਪਰਕ ਕਰਕੇ ਟਰਾਲੀ ਖਰੀਦ ਸਕਦੇ ਹੋ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਟਾਇਰ ਵਗੈਰਾ ਚਾਰੋਂ ਚੰਗੇ ਆ, ਰੇਲ ਦਾ ਹਿੱਸਾ ਜੀ, ਸਪੋਰਟਾਂ ਵਗੈਰਾ ਚਾਸੀ ਨੂੰ ਬਹੁਤ ਲੱਗੀਆਂ ਹੋਈਆਂ, 10 ਇੰਚੀ MC ਦੀ ਚਾਸੀ ਆ। ਸਾਈਡਾਂ ਵਗੈਰਾ ਜਿਹੜੀਆਂ ਆਪਣੀਆਂ ਐਂਗਲਾਂ ਸੇਲ ਦੀਆਂ ਲੱਗੀਆਂ ਹੋਈਆਂ, ਚਾਦਰ ਵਗੈਰਾ ਚੰਗੀ ਹੈਵੀ ਲੱਗੀ ਹੋਈ ਆ। ਪਾਈਪਾਂ ਵਾਲਾ ਬੈੱਡ ਹੈ ਜੀ, ਲੇਜ਼ਰ ਕਟਿੰਗ ਵਾਲਾ ਪਾਈਪਾਂ ਵਾਲਾ ਬੈੱਡ ਪੈ ਜਾਂਦਾ ਇਹਨੂੰ। ਬਾਕੀ ਰੰਗ ਪੇਂਟ ਚੰਗਾ ਹੋਇਆ ਜੀ। ਵੀਰਾਂ ਦੁਆਰਾ ਜਿਹੜੀ ਇਸ ਟਰਾਲੀ ਦੀ ਡਿਮਾਂਡ ਰੱਖੀ ਹੋਈ ਆ ਉਹ ਹੈਗੀ ਹੈ ਜੀ 3,15,000 ਰੁਪਏ। 3,15,000 ਰੁਪਈਆ ਇਹਦੀ ਡਿਮਾਂਡ ਆ। ਬਾਕੀ ਕੋਈ ਮਾਣ ਤਾਨ ਹੋ ਜੂ, ਫਿਕਸ ਰੇਟ ਨਹੀਂ ਹੁੰਦਾ। ਬਾਕੀ ਜਿਹੜੇ ਵੀਰਾਂ ਨੂੰ ਚਾਹੀਦੀ ਹੈ ਟਰਾਲੀ, ਉਹਨਾਂ ਤੱਕ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ। ਇੱਕ ਵਾਰ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਨੋਟ ਕਰ ਲਓ, 98782 99783। ਬਾਕੀ ਸਟਿੱਕਰ ਵਗੈਰਾ ਸਾਰਾ ਚੰਗੇ, ਲਾਈਟਾਂ ਵਗੈਰਾ ਲੱਗੀਆਂ ਹੋਈਆਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਵੀ ਖੇਤੀ ਮਸ਼ੀਨਰੀ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਸਾਡੀਆਂ 4 ਤੋਂ 5 ਫੋਟੋਆਂ ਤੇ ਆਪਣਾ WhatsApp number screen ਦੇ ਸ਼ੁਰੂ ਦੇ ਵਿੱਚ ਚੱਲ ਰਿਹਾ, ਵੀਡੀਓ ਦੇਖ ਸਕਦੇ ਹੋ। ਲਾਈਕ, ਕਮੈਂਟ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।